ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਕਿ ਅੱਜ ਅੰਬਾਂ ਦੀ ਮਿੱਠੀ ਚਟਣੀ। ਆਪਾਂ ਪਹਿਲਾਂ ਅੰਬ ਲੈ ਲੈਣੇ ਨੇਗੇ। ਅੰਬ ਆਪਾਂ ਖਰੀਦਣ ਲੱਗੇ ਆਪਾਂ ਦੇਖਣਾ ਧਿਆਨ ਨਾਲ ਵੀ ਅੰਬ ਨਰਮ ਤਾਂ ਨਹੀਂ ਹੈਗੇ, ਬਿਲਕੁਲ ਸਖਤ ਹੋਣ ਅੰਬ। ਸਖਤ ਅੰਬ ਲੈ ਕੇ ਫਿਰ ਆਪਾਂ ਨੂੰ ਅੱਛੀ ਤਰ੍ਹਾਂ ਸਾਫ਼ ਕਰ ਲਓ, ਪਾਣੀ ਵਿੱਚ ਧੋ ਲਓ, ਧੋ ਕੇ ਬਾਅਦ 'ਚ ਸਾਫ਼ ਕਰ ਲਓ, ਸੁਕਾ ਲਓ। ਸਾਫ਼ ਕਰਕੇ ਫਿਰ ਆਪਾਂ ਉਹਨਾਂ ਦਾ ਛਿਲਕਾ ਉਤਾਰ ਲਓ। ਇਸ ਤਰ੍ਹਾਂ ਆਪਾਂ ਇਹ ਛਿਲਕਾ ਉਤਾਰ ਲਓ। ਉਤਾਰ ਕੇ ਛਿਲਕਾ ਫਿਰ ਆਪਾਂ ਕਰਾਂਗੇ ਕੱਦੂਕਸ਼। ਕੱਦੂਕਸ਼ ਕਰਾਂਗੇ ਆਪਾਂ। ਆ ਕੱਦੂਕਸ਼ ਕਰਕੇ ਇਸ ਤਰ੍ਹਾਂ ਦਾ ਬਣ ਜਾਣਾ ਅੰਬਾਂ ਨੇ। ਤੇ ਕੱਦੂਕਸ਼ ਆਪਾਂ ਆਪਣੀ ਮਰਜ਼ੀ ਅਨੁਸਾਰ ਕਰ ਸਕਦੇ ਹਾਂ, ਆਪਾਂ ਮੋਟਾ ਵੀ ਕਰ ਸਕਦੇ ਹਾਂ ਤੇ ਬਰੀਕ ਵੀ ਕਰ ਸਕਦੇ ਹਾਂ। ਇਹਨੇ ਦੋ ਕਿਲੋ ਅੰਬ, ਦੋ ਕਿਲੋ ਅੰਬਾਂ ਦੇ ਹਿਸਾਬ ਨਾਲ ਮੈਂ ਤੁਹਾਨੂੰ ਹੁਣ ਚਟਣੀ ਬਣਾਉਣੀ ਦੱਸਦੀ ਹਾਂ ਵੀ ਆਪਾਂ ਕਿਵੇਂ ਸ਼ੁਰੂ ਕਰੀਏ। ਇਹਨਾਂ ਲਈ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿਹੜੇ ਕਿਹੜੇ ਮਸਾਲਿਆਂ ਦੀ ਲੋੜ ਪਊਗੀ। ਜਿਵੇਂ ਕਿ ਆਪਾਂ ਲੈ ਲਾਂਗੇ, ਪਹਿਲਾਂ ਲਵਾਂਗੇ ਆਪਾਂ ਮੇਥਾ, ਮੇਥਾ ਤੇ ਫਿਰ ਆਪਾਂ ਲਵਾਂਗੇ ਧਨੀਆ ਤੇ ਫਿਰ ਸੌਂਫ, ਫਿਰ ਆਪਾਂ ਲਵਾਂਗੇ ਜੀਰਾ ਤੇ ਫਿਰ ਆਪਾਂ ਲਵਾਂਗੇ ਨਾਲ ਜਵੈਣ, ਜਵੈਣ ਤੇ ਨਾਲ ਆਪਾਂ ਲਵਾਂਗੇ ਕਾਲੀ ਮਿਰਚ, ਫਿਰ ਆ ਨਾਲ ਆਪਾਂ ਲਵਾਂਗੇ ਲੌਂਗ ਤੇ ਇਲਾਇਚੀ ਥੋੜ੍ਹਾ ਸਵਾਦ ਅਨੁਸਾਰ, ਤੇ ਫਿਰ ਨਾਲ ਹੀ ਥੋੜ੍ਹੀ ਜਿਹੀ ਟੇਸਟ ਲਈ ਕਲੌਂਜੀ, ਤੇ ਫਿਰ ਆਪਾਂ ਡਰਾਈ ਫਰੂਟ ਆਪਣੀ ਮਰਜ਼ੀ ਅਨੁਸਾਰ ਪਾ ਸਕਦੇ ਹਾਂ, ਜਿਵੇਂ ਕਿ ਮਗਜ਼, ਦਾਖਾਂ, ਆਪਾਂ ਬਦਾਮ ਵੀ ਪਾ ਸਕਦੇ ਹਾਂ, ਕਾਜੂ ਵੀ ਪਾ ਸਕਦੇ ਹਾਂ। ਇਸ ਤੋਂ ਇਲਾਵਾ ਆਪਾਂ ਲਵਾਂਗੇ ਥੋੜ੍ਹੀ ਜਿਹੀ ਹਲਦੀ ਵੀ, ਕਿਉਂਕਿ ਜ਼ਿਆਦਾ ਹਲਦੀ ਨਾ ਪਾਈਏ ਵੀ ਥੋੜ੍ਹੀ ਜਿਹੀ ਕੌੜੀ ਹੋ ਜਾਂਦੀ ਚਟਣੀ। ਥੋੜ੍ਹੀ ਜਿਹੀ ਲਾਲ ਮਿਰਚ, ਦੇਗੀ ਮਿਰਚ ਤੇ ਨਮਕ ਤੇ ਟੇਸਟ ਲਈ ਕਾਲਾ ਨਮਕ। ਅੰਬ ਬਹੁਤ ਖੱਟੇ ਹੁੰਦੇ ਨੇ, ਇਸ ਕਰਕੇ ਆਪਾਂ ਨੂੰ ਨਾਲ ਮਿੱਠੇ ਦੀ ਲੋੜ ਹੁੰਦੀ ਹੈ। ਜੇਕਰ ਆਪਾਂ ਕਿਲੋ ਅੰਬ ਅੰਬ ਲੈ ਰਹੇ ਹਾਂਗੇ ਤਾਂ ਉਸ ਵਿੱਚ ਆਪਾਂ ਅੱਠ ਸੌ ਗ੍ਰਾਮ ਪਾ ਰਹੇ ਹਾਂਗੇ ਗੁੜ ਪਾਈਏ ਜਾਂ ਆਪਾਂ ਸ਼ੱਕਰ ਪਾਈਏ। ਜੇਕਰ ਆਪਾਂ ਚਾਹੀਏ ਵੀ ਆਪਾਂ ਚੀਨੀ ਪਾ ਲਈਏ ਤਾਂ ਚੀਨੀ ਆਪਾਂ ਛੇ ਸੌ ਗ੍ਰਾਮ ਪਾ ਸਕਦੇ ਹਾਂ, ਕਿਉਂਕਿ ਚੀਨੀ ਦੇ ਵਿੱਚ ਥੋੜ੍ਹਾ ਮਿੱਠਾ ਬਹੁਤ ਜ਼ਿਆਦਾ ਹੁੰਦਾ ਹੈਗਾ। ਹੁਣ ਗੈਸ ਬਾਲ ਲੈਂਦੇ ਹਾਂ। ਗੈਸ ਬਾਲ ਕੇ ਕੜਾਹੀ ਆਪਾਂ ਰੱਖ ਦਿਆਂਗੇ। ਰੱਖ ਕੇ ਆਪਾਂ ਪਹਿਲਾਂ ਕਰੀਏ ਮਸਾਲਿਆਂ ਨੂੰ ਤਿਆਰ। ਆਹ ਲਓ ਜੀ, ਆਪਣੇ ਕੋਲ ਇੱਕ ਚਮਚੇ, ਇਹ ਚਮਚੇ ਆਪਾਂ ਜਿਹੜਾ ਘਰ 'ਚ ਆਮ ਵਰਤਦੇ ਹਾਂ ਚਮਚੇ, ਉਹ ਇਹਦੇ ਵਿੱਚ ਚਾਰ ਪੰਜ ਪੈ ਜਾਂਦੇ ਨੇ। ਆਪਾਂ ਬਣਾ ਰਹੇ ਹਾਂ ਚਟਣੀ ਦੋ ਕਿਲੋ ਅੰਬਾਂ ਦੀ। ਦੋ ਕਿਲੋ ਅੰਬਾਂ ਦੇ ਅਨੁਸਾਰ ਆਪਾਂ ਪਾ ਰਹੇ ਹਾਂ। ਪਹਿਲਾਂ ਆਪਾਂ ਪਾ ਲਓ ਜੀ ਜੀਰਾ ਜੀ। ਹੁਣ ਆਪਾਂ ਪਾ ਰਹੇ ਹਾਂਗੇ ਸੁੱਕਾ ਧਨੀਆ। ਹਾਂਜੀ, ਇਸ ਤੋਂ ਬਾਅਦ ਹੁਣ ਆਪਾਂ ਪਾ ਰਹੇ ਹਾਂਗੇ ਜਵੈਣ। ਇਹ ਵੀ ਆਪਾਂ ਲੋੜ ਅਨੁਸਾਰ ਲੈ ਸਕਦੇ ਹਾਂ, ਵੈਸੇ ਉਹ ਆਪਾਂ ਦੋ ਕਿਲੋ ਅੰਬਾਂ ਦੀ ਚਟਣੀ 'ਚ ਪਾ ਸਕਦੇ ਹਾਂ। ਹਾਂਜੀ, ਹੁਣ ਆਪਾਂ ਪਾ ਰਹੇ ਹਾਂ ਮੇਥਾ।
ਇਹਨਾਂ ਨੂੰ ਆਪਾਂ ਥੋੜਾ ਹਲਕਾ ਸੇਕ ਲਵਾਵਾਂਗੇ। ਸੇਕ ਲਵਾ ਕੇ ਫਿਰ ਆਪਾਂ ਇਹਨਾਂ ਨੂੰ ਪੀਸ ਲਾਂਗੇ। ਥੋੜ੍ਹੇ ਅੱਧ ਭੁੰਨੇ ਜੇ ਹੋ ਜਾਣ, ਉਦੋਂ ਆਪਾਂ ਇਹਦੇ ਵਿੱਚ ਸੌਂਫ ਪਾ ਦਈਏ, ਕਿਉਂਕਿ ਸੌਂਫ ਪਹਿਲਾਂ ਨਹੀਂ ਪਾਉਣੀ, ਪਹਿਲਾਂ ਪਾਉਣ ਨਾਲ ਸੌਂਫ ਕੌੜੀ ਹੋ ਜਾਂਦੀ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚਾਰ ਪੰਜ ਛੋਟੀ ਇਲਾਇਚੀ। ਛੋਟੀ ਇਲਾਇਚੀ ਨਾਲ ਸਮੈਲ ਵੀ ਵਧੀਆ ਆਉਂਦੀ ਹੈ ਤੇ ਟੇਸਟ ਵੀ ਵੱਖਰਾ ਹੁੰਦਾ। ਆਪਣਾ ਮਸਾਲਾ ਹੋ ਗਿਆ ਤਿਆਰ। ਮਸਾਲੇ ਨੂੰ ਆਪਾਂ ਹੁਣ ਪਲੇਟ ਵਿੱਚ ਕੱਢ ਲਵਾਂਗੇ। ਠੰਡਾ ਹੋਣ ਤੋਂ ਬਾਅਦ ਆਪਾਂ ਜੂਸਰ ਦੇ ਵਿੱਚ ਇਹਨੂੰ ਪੀਸ ਲਵਾਂਗੇ। ਪੀਸ ਲਿਆ, ਦੇਖ ਲਓ, ਪਰ ਇੰਨਾ ਕੁ ਹੀ ਮੋਟਾ ਰੱਖਣਾ, ਇਹ ਤੋਂ ਬਿਲਕੁਲ ਬਰੀਕ ਨਹੀਂ ਕਰਨਾ। ਹੁਣ ਆਪਾਂ ਕੜਾਹੀ 'ਚ ਪਾ ਰਹੇ ਹਾਂ ਕੱਦੂਕਸ਼ ਕੀਤੇ ਹੋਏ ਅੰਬ, ਜਿਹੜੇ ਕਿ ਦੋ ਕਿਲੋ ਸੀਗੇ। ਇਹਨਾਂ ਨੂੰ ਹੁਣ ਆਪਾਂ ਅੱਛੀ ਤਰ੍ਹਾਂ ਹਿਲਾ ਲਓ। ਦੋ ਕਿਲੋ ਅੰਬਾਂ ਦੇ ਵਿੱਚ ਹੁਣ ਮੈਂ ਪਾ ਰਹੀ ਹਾਂ ਸ਼ੱਕਰ ਤੇ ਚੀਨੀ, ਦੋਨੋਂ ਚੀਜ਼ਾਂ ਮਿਕਸ ਪਾ ਰਹੀ ਹਾਂ। ਯਾਨੀ ਕਿ ਆਪਾਂ ਕਿਲੋ ਅੰਬ ਦੇ ਵਿੱਚ ਪਾਉਂਦੇ ਆਂਗੇ ਅੱਠ ਸੌ ਗ੍ਰਾਮ ਸ਼ੱਕਰ ਤੇ ਛੇ ਸੌ ਗ੍ਰਾਮ ਚੀਨੀ। ਇਹ ਮੈਂ ਹੁਣ ਦੋਨੇ ਚੀਜ਼ਾਂ ਮਿਕਸ ਕਰਕੇ ਪਾ ਰਹੀ ਹਾਂ। ਆ ਲੈ ਲਓ ਆਪਾਂ, ਦੇਖ ਲਓ, ਇੰਨੀ ਤਾਂ ਆਪਾਂ ਸ਼ੱਕਰ ਪਾਤੀ ਅੱਠ ਸੌ ਗ੍ਰਾਮ। ਹੁਣ ਆਪਾਂ ਇਹਨੂੰ ਥੋੜਾ ਹਿਲਾ ਲਓ ਅੱਛੀ ਤਰ੍ਹਾਂ। ਦੇਖੋ, ਹੁਣ ਇਹ ਹਿਲਾਉਣ ਦੇ ਨਾਲ ਆਪਣਾ, ਕਿਉਂਕਿ ਅੰਬਾਂ ਦੇ ਅੰਬਾਂ ਨੇ ਵੀ ਥੋੜਾ ਪਾਣੀ ਛੱਡਿਆ ਹੋਇਆ ਸੀ ਤੇ ਸ਼ੱਕਰ ਨੇ ਵੀ ਥੋੜਾ ਪਾਣੀ ਛੱਡਿਆ, ਥੋੜਾ ਪਤਲੀ ਹੋ ਗਈ ਚਟਣੀ। ਹੁਣ ਨਾਲ ਦੀ ਨਾਲ ਆਪਾਂ ਪਾ ਦੋ ਛੇ ਸੌ ਗ੍ਰਾਮ ਚੀਨੀ। ਆਪਣੇ ਹੁਣ ਦੋ ਕਿਲੋ ਅੰਬ ਸੀਗੇ, ਇਹਦੇ ਵਿੱਚ ਮੈਂ ਅੱਠ ਸੌ ਗ੍ਰਾਮ ਸ਼ੱਕਰ ਪਾਈ ਹੈ ਜੀ, ਛੇ ਸੌ ਗ੍ਰਾਮ ਆਪਾਂ ਨੇ ਪਾਈ ਹੈ ਚੀਨੀ। ਹੁਣ ਇਹ ਦੋਨੋਂ ਚੀਜ਼ਾਂ ਪਾ ਕੇ ਅੰਬ ਥੋੜੇ ਪਤਲੇ ਹੋ ਗਏ। ਹੁਣ ਤੇਜ਼ ਅੱਗ ਤੇ ਆਪਾਂ ਥੋੜਾ ਟਾਈਮ ਅੱਛੀ ਤਰ੍ਹਾਂ ਹਿਲਾਵਾਂਗੇ। ਲਗਾਤਾਰ ਆਪਾਂ ਇਹਨੂੰ ਤੀਹ ਚਾਲੀ ਮਿੰਟ ਹਿਲਾਉਂਦੇ ਰਹਿਣਾ, ਕਿਉਂਕਿ ਫਿਰ ਸਾਰੀਆਂ ਚੀਜ਼ਾਂ ਪਾਣੀ ਛੱਡ ਜਾਂਦੀਆਂ ਨੇ। ਸ਼ੱਕਰ ਚੀਨੀ ਦਾ ਪਾਣੀ ਸਾਰਾ ਬਿਲਕੁਲ ਮੱਚ ਜਾਂਦਾ ਹੈਗਾ। ਉਸ ਤੋਂ ਬਾਅਦ ਆਪਾਂ ਇਸ ਵਿੱਚ ਫਿਰ ਮਸਾਲੇ ਐਡ ਕਰਾਂਗੇ ਜਦੋਂ ਸਾਰਾ ਪਾਣੀ ਸੁੱਕ ਗਿਆ। ਹੁਣ ਆਪਾਂ ਇਹਨੂੰ ਅੱਛੀ ਤਰ੍ਹਾਂ ਤੀਹ ਚਾਲੀ ਮਿੰਟ ਹਿਲਾਉਂਦੇ ਹੀ ਰਹਿਣਾ। ਹਾਂਜੀ, ਦੇਖੋ ਜੀ, ਕੁਝ ਸਮੇਂ ਬਾਅਦ ਇਹਦਾ ਰੰਗ ਲਾਲ ਹੋਣਾ ਸ਼ੁਰੂ ਹੋ ਗਿਆ। ਜਿਵੇਂ ਜਿਵੇਂ ਪਾਣੀ ਮੱਚੀ ਜਾਊਗਾ, ਉਵੇਂ ਉਵੇਂ ਰੰਗ ਲਾਲ ਹੁੰਦਾ ਜਾਊਗਾ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜੇ ਆਪਾਂ ਨੇ ਸੁੱਕੇ ਮਸਾਲੇ ਪੀਸੇ ਸੀ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਹਿਲਾਓ ਚੰਗੀ ਤਰ੍ਹਾਂ, ਹਿਲਾ ਕੇ ਐਡ ਕਰ ਰਹੇ ਹਾਂ ਕਲੌਂਜੀ।
ਕਰ ਰਹੇ ਹਾਂ ਦੇਖੋ ਸੁੱਕੇ ਮਸਾਲੇ, ਜਿਵੇਂ ਕਿ ਆਪਾਂ ਨਮਕ ਤੇ ਲਾਲ ਮਿਰਚ, ਦੇਗੀ ਮਿਰਚ ਤੇ ਕਾਲੀ ਮਿਰਚ ਸਵਾਦ ਅਨੁਸਾਰ ਆਪਾਂ ਪਾ ਸਕਦੇ ਹਾਂ। ਮਿਲਾਉਣ ਤੋਂ ਬਾਅਦ ਜਦੋਂ ਚਟਣੀ ਬਣਨ ਤੇ ਆ ਜੇ ਨਾ, ਗੈਸ ਸਿਮ ਕਰ ਲਓ। ਜਦੋਂ ਗੈਸ ਆਪਾਂ ਤੇਜ਼ ਕਰਦੇ ਹਾਂ ਤਾਂ ਉਹ ਜ਼ਿਆਦਾ ਤੇਜ਼ ਅੱਗ ਨਾਲ ਫਿਰ ਚਟਣੀ ਥੋੜ੍ਹੀ ਜਿਹੀ ਜ਼ਿਆਦਾ ਸਖਤ ਹੋ ਜਾਂਦੀ ਹੈ। ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਡਰਾਈ ਫਰੂਟ, ਜਿਵੇਂ ਕਿ ਦਾਖਾਂ ਤੇ ਮਗਜ਼। ਤੁਸੀਂ ਆਪਦੇ ਲੋੜ ਅਨੁਸਾਰ ਕੋਈ ਕਾਜੂ ਵੀ ਪਾ ਸਕਦੇ ਹੋ, ਬਦਾਮ ਵੀ ਪਾ ਸਕਦੇ ਹੋ, ਸਵਾਦ ਅਨੁਸਾਰ ਜੋ ਡਰਾਈ ਫਰੂਟ ਨੂੰ ਤੁਹਾਡਾ ਮਨ ਕਰੇ ਉਹ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਹੁਣ ਚਟਣੀ ਆਪਣੀ ਹੋ ਗਈ ਤਿਆਰ। ਲਗਭਗ ਹੁਣ ਆਪਣੀ ਚਟਣੀ ਹੋ ਗਈ ਤਿਆਰ। ਤੁਸੀਂ ਚਟਣੀ ਦਾ ਰੰਗ ਦੇਖੋ ਕਿੱਡਾ ਸੋਹਣਾ ਬਣਿਆ, ਦੇਖੋ ਚਟਣੀ ਦਾ ਰੰਗ। ਹੁਣ ਆਪਾਂ ਪੰਜ ਚਾਰ ਮਿੰਟਾਂ ਨੂੰ ਚਟਣੀ ਨੂੰ ਗੈਸ ਕਰ ਦਾਂਗੇ। ਹੁਣ ਆਪਾਂ ਬੰਦ, ਚਟਣੀ ਨੂੰ ਉਤਾਰ ਲਾਂਗੇ ਨੀਚੇ। ਜੇ ਥੋੜ੍ਹੇ ਟਾਈਮ ਬਾਅਦ ਜੋ ਠੰਡੀ ਹੋ ਗਈ, ਠੰਡੀ ਹੋਣ ਤੋਂ ਬਾਅਦ ਫਿਰ ਆਪਾਂ ਇਹਨੂੰ ਕਿਸੇ ਵਰਤਮਾਨ ਦੇ ਵਿੱਚ ਪਾ ਦਾਂਗੇ। ਵਰਤਮਾਨ ਦੇ ਵਿੱਚ ਪਾ ਕੇ ਆਪਾਂ ਇੱਕ ਸਾਲ ਇਸ ਚਟਣੀ ਨੂੰ ਸਟੋਰ ਕਰ ਸਕਦੇ ਹਾਂ। ਜੇਕਰ ਜਦੋਂ ਵੀ ਆਪਾਂ ਨੇ ਚਟਣੀ ਨੂੰ ਵਰਤਣਾ ਹੈਗਾ, ਕੱਢਣੀ ਹੈਗੀ, ਤਾਂ ਆਪਾਂ ਸਪੂਨ ਦੇ ਨਾਲ ਹੀ ਕੱਢ ਸਕਦੇ ਹਾਂ, ਕਿਉਂਕਿ ਗਿੱਲੇ ਹੱਥ ਲਾਉਣ ਤੋਂ ਥੋੜ੍ਹਾ ਜਿਹਾ ਬਚਤ ਰੱਖਣੀ ਹੈ। ਤਾਂ ਚਟਣੀ ਆਪਾਂ ਨੂੰ ਇੱਕ ਸਾਲ ਬਿਲਕੁਲ ਨਹੀਂ ਖਰਾਬ ਹੁੰਦੀ। ਧੰਨਵਾਦ।